ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਨਿੱਕੀ ਜੀ।
ਹਾਂਜੀ।
ਨਿੱਕੀ ਜੀ, ਗੱਡੀ ਕਿਹੜੀ ਰੱਖੀ ਹੋਈ ਆ ਆਪਣੇ ਕੋਲੇ? ਹੈਲੋ।
ਤੁਸੀਂ ਰੇਡੀਓ ਤੇ ਫੋਨ ਕੀਤਾ, ਔਨ ਏਅਰ ਆ ਤੁਸੀਂ।
ਹਾਂ, ਹਾਂਜੀ, ਮੈਂ ਤਾਂ ਇਹੀ ਪੁੱਛ ਰਿਹਾ ਵੀ ਗੱਡੀ ਕਿਹੜੀ ਰੱਖੀ ਆ ਆਪਣੇ ਕੋਲੇ ਸਰ?
ਨਾਂ ਕੀ ਆ ਤੁਹਾਡਾ?
ਸੁਰਿੰਦਰ Singh.
ਕਿਹੜੀ ਜਗ੍ਹਾ ਤੋਂ ਫੋਨ ਕਰਦੇ ਆ?
ਜਗਰਾਉਂ ਤੋਂ।
ਕਿਸ ਵਿਸ਼ੇ ਤੇ ਗੱਲ ਕਰਨੀ ਆ?
ਵੈਸੇ ਪੁੱਛਣਾ ਸੀ ਗੱਡੀ ਕਿਹੜੀ ਰੱਖੀ ਹੈ ਜੀ ਆਪਾਂ ਪਰਿਵਾਰ ਦੇ ਵਿੱਚ।
ਕਿਉਂ ਲੋੜ ਪਈ ਉਸ ਗੱਲ ਦੀ, ਕਿਉਂ ਲੋੜ ਪਈ ਤੈਨੂੰ ਪੁੱਛਣ ਦੀ?
ਤੈਨੂੰ ਤਾਂ ਮੈਂ ਕਿਹਾ ਹੀ ਨਹੀਂਗਾ, ਮੈਂ ਤੁਹਾਨੂੰ ਕਹਿ ਕੇ ਬੁਲਾ ਰਿਹਾ। ਤੈਨੂੰ ਤਾਂ ਕਿਵੇਂ ਆ ਗਿਆ ਸਿੱਧਾ ਹੀ?
ਮੈਂ ਤੈਨੂੰ ਕਹਿ ਰਿਹਾ ਨਾ, ਮੈਂ ਤੈਨੂੰ ਥੋੜ੍ਹਾ ਕਿਹਾ, ਮੈਂ ਤੇਰੇ ਤੇ ਥੋੜ੍ਹਾ ਇਲਜ਼ਾਮ ਲਾਇਆ ਵੀ ਤੂੰ ਮੈਨੂੰ ਤੈਨੂੰ ਕਿਹਾ, ਮੈਂ ਤਾਂ ਤੈਨੂੰ ਕਹਿ ਰਿਹਾ ਵੀ ਤੈਨੂੰ ਕਿਉਂ ਲੋੜ ਪਈ ਇਹ ਪੁੱਛਣ ਦੀ।
ਫਿਰ ਮੈਂ ਵੀ ਤੈਨੂੰ ਇਸ ਕਰਕੇ ਪੁੱਛ ਰਿਹਾ ਵੀ ਗੱਡੀ ਦੀ ਸਰਵਿਸ ਕਿੰਨੇ ਚਿਰ ਬਾਅਦ ਕਰਾਉਣਾ ਹੁੰਦਾ।
ਤੈਨੂੰ ਪਤਾ ਉਹ ਤਾਂ ਫਿਰ ਹੁਣ ਜਦੋਂ ਮੈਂ ਕਹਿ ਦਿੱਤਾ ਭਿੰਡਰਾਂ ਵਾਲੇ ਨੂੰ ਪੁੱਛਿਆ ਜਾ ਸਕਦਾ, ਫਿਰ ਤੁਸੀਂ ਗੁੱਸਾ ਕਰ ਜਾਣਾ।
ਪਿੰਡ ਵਾਲੇ ਦਾ ਤਾਂ ਪੈਰ
ਜਦੋਂ ਨਹੀਂ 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 ਮੈਂ ਕਹਿਣਾ ਵੀ ਉਹਦੇ ਈਸ਼ਰ Singh ਨੂੰ ਫੋਨ ਤੇ ਲੈ ਕੇ ਉਹਨੂੰ ਪੁੱਛ ਵੀ ਕਿੰਨੇ ਚਿਰ ਬਾਅਦ ਹੁੰਦੀ ਆ, ਫਿਰ ਤੁਸੀਂ ਗੁੱਸਾ ਕਰ ਜਾਣਾ। ਅੰਮ੍ਰਿਤਪਾਲ ਦੀ ਮੰਮੀ ਨੂੰ, ਅੰਮ੍ਰਿਤਪਾਲ ਦੀ ਮੰਮੀ ਪ੍ਰਚਾਰ ਕਰਦੀ ਸੀ, ਅੰਮ੍ਰਿਤਪਾਲ ਦੀ ਮੰਮੀ ਨੂੰ ਲੈ ਕੇ ਆ, ਉਹਦੇ ਭਾਪੇ ਨੂੰ ਲੈ ਕੇ ਆ, ਉਹਨੂੰ ਪੁੱਛ ਵੀ ਕਿੱਦਾਂ ਸਰ, ਕਿੰਨੇ ਚਿਰ ਬਾਅਦ ਸਰਵਿਸ ਹੁੰਦੀ ਆ।
ਨਹੀਂ, ਮੈਂ ਕੋਈ ਕਰਦਾ। ਇਹ ਗੱਲਾਂ ਪੰਜਾਬ ਚ ਆ ਕੇ
ਨਹੀਂ ਪੰਜਾਬ ਦੇਖ, ਫਿਰ ਉਹ ਤਾਂ ਪੰਜਾਬ 'ਚ ਹੀ ਆ ਨਾ, ਈਸ਼ਰ Singh ਪੰਜਾਬ 'ਚ ਆ, ਅੰਮ੍ਰਿਤਪਾਲ ਦੇ ਮਾਂ ਪਿਓ ਪੰਜਾਬ 'ਚ ਆ, ਉਹਨਾਂ ਨੂੰ ਪੁੱਛ ਲਾ ਤਾਂ ਜਾ ਕੇ। ਹੈਲੋ ਹੈਲੋ, ਨਹੀਂ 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 ਨਹੀਂ, ਮੈਂ ਮੇਰੀ ਗੱਲ ਦਾ ਅੰਮ੍ਰਿਤਪਾਲ ਦੇ ਮੰਮੀ ਨੂੰ ਪੁੱਛੇਗਾ, ਪੁੱਛ ਉਹਨਾਂ ਨੂੰ ਲਾਈਨ ਤੇ ਲੈ ਕੇ ਆਏਗਾ, ਮੈਂ ਪੁੱਛਾਂ ਵੀ ਕਿੰਨੇ ਚਿਰ ਬਾਅਦ ਸਰਵਿਸ ਚਾਹੀਦੀ ਆ, ਦੱਸ।
ਕੋਈ ਅੰਮ੍ਰਿਤਧਾਰੀ ਕੋਨੇ ਕੋਨੇ ਤੁਰੇ ਫਿਰਦੇ ਆ। ਦੁਨੀਆ ਨੂੰ ਸੁਧਾਰਨ ਦਾ
ਮੇਰੀ ਗੱਲ ਸੁਣ, ਮੇਰੀ ਗੱਲ ਦਾ ਜਵਾਬ ਨਹੀਂ ਦੇ ਰਿਹਾ। ਅੰਮ੍ਰਿਤਪਾਲ ਦੇ
ਜਵਾਬ।
ਮੰਮੀ ਨੂੰ ਲੈ ਕੇ ਆਏਗਾ, ਮੈਂ ਪੁੱਛਾਂ ਉਹਨੂੰ। ਜੇ ਇੱਕ ਨਿਯਮ ਰੱਖ ਲਓ, ਸਾਰਿਆਂ ਤੇ ਲਾਗੂ ਕਰ ਦਿਓ। ਤੁਹਾਨੂੰ ਮੈਨੂੰ ਤਾਂ ਪੁੱਛਣ ਦੀ ਲੋੜ ਹੀ ਨਹੀਂ ਵੀ ਕਿੰਨੇ ਚਿਰ ਬਾਅਦ ਸਰਵਿਸ ਚਾਹੀਦੀ ਆ। ਇਹਨਾਂ ਗੱਲਾਂ ਤੇ ਮੇਰੇ ਕੋਲ ਤਾਂ ਬਹੁਤ ਜਵਾਬ ਆ ਤੁਹਾਨੂੰ ਦੇਣੇ ਨੂੰ। ਤੁਸੀਂ ਕਹਿੰਦੇ ਆ ਤੁਹਾਨੂੰ ਪੰਜਾਬ 'ਚ ਬੈਠਿਆਂ ਨੂੰ ਗੱਲ ਸੁਣਦੀ ਕਿ ਨਹੀਂ ਸੁਣਦੀ? ਅੱਜ ਵੀ ਜਾਣੀ ਉਸ ਸੋਚ ਨੇ ਕਿੰਨਾ ਨੁਕਸਾਨ ਕੀਤਾ ਨੌਜਵਾਨੀ ਦਾ। ਔਰ ਤੁਸੀਂ ਜਾਣੀ 100 125 ਬੰਦਾ ਆ, ਐਦਾਂ ਤੀਲੀਆਂ ਲਾ ਲਾ ਕੇ ਅੱਗ ਲਾਈ ਪਈ ਆ। ਤੁਸੀਂ ਆਪ ਆਪਣੇ ਨਿਆਣ, ਦਲੇਰ ਕੌਰ ਕਿੱਦਾਂ ਕਰਦੀ ਹੁੰਦੀ ਸੀ, ਆਪ ਉੱਥੇ ਇੰਗਲੈਂਡ ਜਾ ਕੇ ਬੋਟ 'ਚ ਘੁੰਮਦੀ। ਕੋਈ ਜਿਹਨੇ ਢਾਡੀ ਆ, ਕਿਸੇ ਦੇ ਬੱਚੇ ਨੂੰ ਕੁਝ ਹੋਇਆ? ਜਿਹੜੀਆਂ ਗੱਲਾਂ ਭਿੰਡਰਾਂ ਵਾਲੇ ਨੇ ਇਹਦਾ ਚੱਕਵੀਆਂ ਸਟੇਟਮੈਂਟਾਂ ਦਿੱਤੀਆਂ, ਉਹਨਾਂ ਦੇ ਉਹਦੇ ਮੁੰਡਿਆਂ ਨੂੰ ਦੇਖ ਕੇ, ਬੱਚਿਆਂ ਨੂੰ ਦੇਖ ਕੇ ਲੱਗਦਾ ਕਦੇ ਇਦਾਂ ਤੇ ਉਸ ਰਾਹ ਤੇ ਤੁਰਨਾ ਚਾਹੁੰਦਾ ਕੋਈ? ਬਸ ਤੁਹਾਨੂੰ ਆ ਮਿਹਣੇ ਮਾਰਨੇ ਆਉਂਦੇ ਆ, ਤੁਹਾਨੂੰ ਡਰਾਉਣਾ ਆਉਂਦਾ ਲੋਕਾਂ ਨੂੰ ਵੀ ਗੁੰਡਾਗਰਦੀ ਸਾਡੀ ਇਦਾਂ ਚੱਲਦੀ ਆ। ਹਾਂ, ਜੇ ਕੋਈ ਬੋਲਿਆ ਅਸੀਂ ਸਰਵਿਸ ਕਰਾਂਗੇ, ਅਸੀਂ ਸਾਡੇ ਕੋਲ ਹੈਗੇ ਬੰਟੀ ਬਾਬੇ ਵਰਗੇ, ਬੰਦ ਕਰੋ ਬੋਲਣਾ, ਜੇ ਗੱਲ ਕਰਨੀ ਹੈ ਇੱਥੇ ਆਓ, ਇੱਥੇ ਆ ਕੇ ਦੱਸੀਏ ਤੁਹਾਨੂੰ ਪੰਜਾਬ 'ਚ ਫੇਰ ਕੀ ਹੁੰਦਾ। ਜੇ ਤੁਹਾਨੂੰ ਕਿਸੇ ਨੇ ਪੁੱਛ ਲਿਆ ਵੀ ਪੰਜਾਬ ਦੇ ਭਿੰਡਰਾਂ ਵਾਲਾ ਪੰਜਾਬ 'ਚ ਹੀ ਸੀਗਾ ਨਾ, ਉੱਥੇ ਕੀ ਹੁੰਦਾ? ਜੇ ਅਸੀਂ ਇੰਦਰਾ ਗਾਂਧੀ ਨੂੰ, ਜਿਹੜੇ ਬੰਦੇ ਇਹ ਗੱਲ ਕਰਦੇ ਆ ਨਾ, ਇੰਦਰਾ ਗਾਂਧੀ ਨੂੰ ਕਹਿੰਦੇ ਘਰ ਜਾ ਕੇ, ਗੁਰਪ੍ਰੀਤ ਜਿਹੜਾ ਕੈਲੀਫੋਰਨੀਆ ਵਾਲਾ, ਉਹ ਕਹਿੰਦਾ ਸੀ, ਮੈਂ ਉਹਨੂੰ ਜਵਾਬ ਦਿੱਤਾ ਸੀ, ਮੈਂ ਕਿਹਾ ਗੱਲ ਸੁਣ, ਜਾ ਕੇ ਬੇਅੰਤ Singh ਤੇ ਸਤਵੰਤ Singh ਦੇ ਟੱਬਰ ਨੂੰ ਪੁੱਛ ਲੈ ਇੱਕ ਵਾਰੀ ਤੇ ਹਾਹੀ ਤੇਰੇ ਵਾਲੀ ਸਟੇਟਮੈਂਟ ਉਹ ਦੇ ਦੇਣਗੇ ਇਦਾਂ ਵੀ ਅਸੀਂ ਇਦਾਂ ਕਰਦੇ ਹੁੰਦੇ। ਅਗਲਿਆਂ ਨੇ ਨਾ ਇਦਾਂ ਪਾ ਕੇ ਗੜੀਰਨੇ ਦੇ ਵਿੱਚ ਇਦਾਂ ਘੁਮਾ ਘੁਮਾ ਕੇ ਇਦਾਂ ਦੇ ਗੋਲ ਕਰ ਦਿੱਤੇ ਇਦਾਂ, ਠੀਕ ਆ, ਜਿੱਧਰ ਨੂੰ ਅਗਲੇ ਇਦਾਂ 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 ਠੋਕਰ ਮਾਰਦੇ ਉੱਧਰ ਨੂੰ ਰੁੜੇ ਜਾਂਦੇ ਆ। ਔਰ ਮੈਂ ਗਰੰਟੀ ਦਿੰਦਾ ਨਾ ਤਾਂ ਚੌਰਸ ਹੋਣ ਤਾਂ ਵੀ ਰੁੜ ਜਾਣਗੇ। ਜਿਨ੍ਹਾਂ ਦੇ ਜੇਲ੍ਹਾਂ ਵਿੱਚ ਬੈਠੇ ਆ ਪੰਜਾਬ ਦੇ ਵਿੱਚ, ਉੱਥੇ ਆਏ ਦਿਨ ਤਾਂ ਚੱਕ ਕੇ ਅਸੀਂ ਅੰਦੋਲਨ ਕਰਦੇ ਆ ਕਿ ਬੰਦੀ ਸਿੰਘਾਂ ਨੂੰ ਛੱਡੋ, ਬੰਦੀ ਸਿੰਘਾਂ ਨੂੰ ਛੱਡੋ। ਉਹਨਾਂ ਨੂੰ ਤਾਂ ਪੁੱਛ ਕੇ ਦੇਖ ਲਓ ਤੁਸੀਂ। ਹਰ ਜਗ੍ਹਾ ਤੇ ਜਿਹਨੇ ਫੋਨ ਕੀਤਾ ਉਹਨੇ ਉੱਤੇ ਆਪਣਾ ਫੋਟੋ ਲਾਈ ਉਹ ਆ, ਮੱਛਰ ਤੇ ਜਨਾਨੀ ਜੰਮਦੇ ਹੀ ਲੜਨ ਲੱਗ ਪੈਂਦੇ ਆ। ਆ ਆ ਆ ਆ ਕੁਛ ਹੈ ਕਿੱਥੋਂ, ਮਤਲਬ ਇਹ ਮਾਂ ਤੋਂ ਨਹੀਂ ਜੰਮਿਆ ਹੋਊਗਾ, ਮਤਲਬ ਮਾਂ ਦੇ ਬਾਰੇ ਇਹ ਐਟੀਟਿਊਡ ਹੈ ਇਹਦਾ। ਤੇ ਇਹ ਧਮਕੀ ਤੁਹਾਡੀ ਹਰ ਵਾਰ, ਕੀ ਅੰਮ੍ਰਿਤਪਾਲ ਪੰਜਾਬ 'ਚ ਨਹੀਂ ਹੈ? ਗਊ ਬਣਾ ਕੇ ਬਿਠਾ ਦਿੱਤਾ ਕਿ ਨਹੀਂ? ਨਹੀਂ। ਦੀਪ ਸਿੱਧੂ ਨੂੰ ਤੁਸੀਂ ਚੱਕ ਕੇ ਚਲੋ ਸ਼ਹੀਦ ਬਣਾਤਾ, ਤੁਸੀਂ ਗੱਲਾਂ ਮਾਰਦੇ ਸੀ, ਅਗਲਾ ਤਾਂ ਆਸ਼ਕੀ ਕਰਦਾ ਫਿਰਦਾ ਸੀ ਦਿੱਲੀ 'ਚ, ਵੈਲੈਂਟਾਈਨ ਡੇ ਮਨਾਉਂਦਾ ਫਿਰਦਾ ਸੀ। ਇਸ ਕਰਕੇ ਥੋੜਾ ਜਿਹਾ ਨੌਜਵਾਨੀ ਤੇ ਤਰਸ ਕਰੋ, ਠੀਕ ਹੈ। ਨਿਆਣਿਆਂ ਨੂੰ ਜਿਹੜੇ ਪੜ੍ਹਾਈ 'ਚ ਕਮਜ਼ੋਰ ਹੁੰਦੇ ਆ, ਜਿਹੜੇ ਜ਼ਿੰਮੇਵਾਰੀਆਂ ਤੋਂ ਭਗੌੜੇ ਹੁੰਦੇ ਆ, ਉਹ ਸਾਰਾ ਜੋੜ ਘਟਾਓ ਨਹੀਂ ਕਰ ਪਾਉਂਦੇ। ਉਹ ਕਈ ਵਾਰ ਗਲਤ ਅੰਦਾਜ਼ਾ ਲਾ ਲੈਂਦੇ ਆ ਵੀ ਕੌਮ ਨੇ ਖੁਸ਼ ਹੋ ਜਾਣਾ, ਉਹਨਾਂ ਨੂੰ ਨਹੀਂ ਪਤਾ ਘੁਟਨਿਆਂ ਦੀ ਕੌਮ ਆ, ਬਾਤ ਨਹੀਂ ਪੁੱਛਦੀ। ਇਹ ਆਈ ਤੇ ਆ ਜਾਏ ਤਾਂ ਜਥੇਦਾਰਾਂ ਦੇ ਹੁਕਮ ਨੂੰ, ਜਿੱਦਣ ਗੁਰਮੀਤ ਰਾਮ ਰਹੀਮ ਬਾਰੇ ਜਥੇਦਾਰਾਂ ਨੇ ਮਾਫੀਨਾਮਾ ਦਿੱਤਾ ਸੀ, ਕੌਮ ਨੇ ਨਕਾਰਿਆ, ਮੁੜ ਕੇ ਲੈਣਾ ਪਿਆ ਸੀ ਵਾਪਸ ਕਿ ਨਹੀਂ?
ਜਿੱਦਣ ਜਥੇਦਾਰ ਨੇ ਬਾਦਲ ਨੂੰ ਕਹਿ ਦਿੱਤਾ ਸੀ ਵੀ ਆਪਣਾ ਅਕਾਲੀ ਦਲ ਭੰਗ ਕਰਕੇ ਸ਼ਾਮਲ ਹੋ ਜਾ, ਦਰਵਾਜ਼ੇ ਭੰਨੇ ਸੀ ਲੱਤਾਂ ਮਾਰ ਮਾਰ ਕੇ ਕਿ ਨਹੀਂ? ਇਹ ਤਾਂ ਵਿਚਾਰਿਆਂ ਨੂੰ ਪਤਾ ਨਹੀਂ ਲੱਗਦਾ ਆਮ ਲੋਕਾਂ ਨੂੰ, ਠੀਕ ਹੈ। ਉਹ ਗੱਲਾਂ 'ਚ ਆ ਜਾਂਦੇ ਆ, ਚੁੱਕਣਾ 'ਚ ਆ ਜਾਂਦੇ ਆ, ਉਹ ਉਹਨਾਂ ਨੂੰ ਬਾਅਦ 'ਚ ਪਿੱਟਦੇ ਆ ਉਹ, ਜਦੋਂ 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 ਮੁੜ ਕੇ ਕੋਈ ਖਬਰ ਵੀ ਨਹੀਂ ਲੈਣ, ਜਦੋਂ ਟੱਬਰ ਕਹਿੰਦਾ ਕੋਈ ਪੈਸਾ ਨਹੀਂ ਮਿਲਿਆ, ਕਿਸੇ ਨੇ ਸੋਨੇ ਨਾਲ ਨਹੀਂ ਤੋਲਿਆ, ਕਿਸ਼ਤਾਂ ਨਹੀਂ ਚੱਲਦੀਆਂ, ਫਿਰ ਪਤਾ ਲੱਗਦਾ ਸਰਵਿਸ ਕਰਨੀ ਕਿੰਨੀ ਮਹਿੰਗੀ ਪੈਂਦੀ ਹੈ, ਠੀਕ ਹੈ। ਔਰ ਜਦੋਂ ਜਦੋਂ ਅਸੀਂ ਇਹ ਸ਼ਬਦ ਵਰਤਦੇ ਹਾਂ ਕਿਸੇ ਲਈ ਵੀ ਤੇਰਾ ਇੰਜਣ ਹੋਣਾ, ਤੇਰੀ ਸਰਵਿਸ ਹੋਣੀ ਆ, ਅਸੀਂ ਕਦੇ ਨਹੀਂ ਸੋਚਿਆ ਵੀ ਸਾਡੀਆਂ ਤਾਂ ਸ਼ਹੀਦੀਆਂ ਵੀ ਹੁੰਦੀਆਂ ਰਹੀਆਂ। ਜਦੋਂ ਇਹ ਲੌਜਿਕ ਜਦੋਂ ਅਸੀਂ ਸੰਸਾਰ ਦੇ ਮੂਹਰੇ ਰੱਖਣਾ ਵੀ ਜਿਹੜਾ ਬੰਦਾ ਸਾਡੇ ਵਿਚਾਰਾਂ ਦੇ ਉਲਟ ਕੁਝ ਕਹਿੰਦਾ, ਉਹਨੂੰ ਅਸੀਂ ਮਾਰਦੇ ਹਾਂ, ਉਹਨੂੰ ਖਤਮ ਕਰਦੇ, ਉਹਨੂੰ ਵੱਢਦੇ ਹਾਂ, ਫਿਰ ਅਸੀਂ ਕਹਿੰਦੇ ਹਾਂ ਸਰਵਿਸ ਹੋਈ ਆ। ਅਗਲਾ ਸਵਾਲ ਨਾ ਪੁੱਛੂਗਾ ਵੀ ਇਹਦਾ ਮਤਲਬ ਜਦੋਂ ਪੰਜਵੇਂ ਪਾਤਸ਼ਾਹ ਨੂੰ ਔਰੰਗਜ਼ੇਬ ਜਹਾਂਗੀਰ ਨੇ ਇਹ ਦੋਸ਼ ਲਾ ਕੇ ਸ਼ਹੀਦ ਕਰਨ ਦਾ, ਕਤਲ ਕਰਨ ਦਾ ਹੁਕਮ ਦਿੱਤਾ, ਉਦੋਂ ਕਿਹੜਾ ਸ਼ਬਦ ਤੁਸੀਂ, ਉਦੋਂ ਤੁਹਾਡੇ ਵੱਲੋਂ ਕਿਹੜਾ ਸ਼ਬਦ ਵਰਤਿਆ ਜਾਣਾ ਚਾਹੀਦਾ ਤੇ ਉਹ ਕਿਹੜਾ ਵਰਤਣ ਉਸ ਵੇਲੇ? ਕਿੰਨਾ ਸਤਿਕਾਰ ਆ ਸਾਡੇ ਅੰਦਰ। ਅਸੀਂ ਕਹਿੰਦੇ ਜ਼ਾਲਮ ਸੀ, ਹਤਿਆਰੇ ਸੀ, ਉਹ ਬਰਦਾਸ਼ਤ ਨਹੀਂ ਸੀ ਕਰਦੇ, ਉਹਨਾਂ ਦੇ ਅੰਦਰ ਸਹਿਣਸ਼ੀਲਤਾ। ਔਰੰਗਜ਼ੇਬ ਦਾ ਰਾਜ ਸੀਗਾ ਆਪਣਾ। ਕਿਸੇ ਦੇ ਰਾਜ ਦੇ ਵਿੱਚ ਜਿਹੜਾ ਬਾਦਸ਼ਾਹ ਆ, ਜਿਹੜਾ ਰਾਜਾ ਆ, ਉਹ ਹੁਕਮ ਦੇ ਰਿਹਾ ਕਿ ਕੋਈ ਢੋਲ ਨਾ ਵਜਾਵੇ। ਮੁਸਲਮਾਨ ਧਰਮ ਦਾ ਰਾਜ ਆ, ਉਹ ਕਹਿੰਦੇ ਵੀ ਮੁਸਲਮਾਨ ਤੋਂ ਬਿਨਾਂ ਹੋਰ ਕੋਈ ਘੋੜੇ ਦੀ ਸਵਾਰੀ ਨਾ ਕਰੇ। ਤੇ ਗੁਰੂ ਸਾਹਿਬ ਕਹਿੰਦੇ ਨਹੀਂ, ਮੈਂ ਤੇਰੇ ਰਾਜ ਦੀ ਪਰਵਾਹ ਨਹੀਂ ਕਰਦਾ, ਮੈਂ ਤਾਂ ਕਰੂੰਗਾ। ਮਤਲਬ ਬਾਦਸ਼ਾਹ ਦੇ ਹੁਕਮ ਦੇ ਉੱਤੇ ਅਦੂਲੀ ਕਰਨ ਤੇ ਜੇ ਉਹ ਫੌਜ ਚਾੜ੍ਹ ਕੇ ਅਨੰਦਪੁਰ ਛਡਾਉਂਦਾ ਆ, ਬੱਚਿਆਂ ਨੂੰ ਕਤਲ ਕਰਾਉਂਦਾ, ਸ਼ਹੀਦ ਕਰਾਉਂਦਾ, ਤੇ ਅਸੀਂ ਕਹਿੰਦੇ ਧੱਕਾ ਕੀਤਾ, ਉਹਦੇ ਅੰਦਰ ਸਹਿਣਸ਼ੀਲਤਾ ਨਹੀਂ ਸੀ। ਤੇ ਜੋ ਅਸੀਂ ਕਰਦੇ ਹਾਂ, ਕੀ ਉਡੀਕਦੇ ਹਾਂ ਅਸੀਂ ਤੇ ਗਿੱਲ ਪੰਜਾਬ 'ਚ ਰਹੇ, ਗਿੱਲ ਵਰਗਾ ਇੱਕ ਹੁਣ ਅਜੇ ਵੀ ਪੰਜਾਬ 'ਚ ਬੈਠਾ ਜਾਣੀ ਉਹ ਬੰਦਾ, ਪਤਾ ਨਹੀਂ ਨਾਂ ਤਾਂ ਇੱਦਾਂ ਕਦੇ ਹੋ ਨਹੀਂ ਸਕਦਾ ਨਾ ਸਹੀ ਦੱਸਿਆ ਹੋਵੇ ਕਿ ਸਾਡਾ ਬੜੇ ਲੰਬੇ ਚਿਰ ਦਾ ਵਾਹ ਹੈ ਇਹਨਾਂ ਦੇ ਨਾਲ, ਇੰਨੇ ਵਾਲੇ ਥੋੜ੍ਹਾ ਆਪੇ ਆਪਣਾ ਇੰਨੀ ਇਮਾਨਦਾਰੀ ਕਰ ਜਾਣ, ਇਹ ਸ਼ਹਿਰ ਸਹੀ ਦੱਸ ਦੇਣ ਨਾ। ਮੈਂ ਕਹਿੰਦਾ ਜੇ ਸਹੀ ਸੱਚ, ਵਾਕਿਆ ਹੀ ਸੱਚ, ਤੁਸੀਂ ਦੇਖੋ ਇਹ ਬੰਦਿਆਂ ਨੇ ਫਿਰ ਕਿੰਨਿਆਂ ਨੂੰ ਹੁਣ ਕਿਹਦੀ ਇਹ ਰਿਕਾਰਡਿੰਗ ਲੈ ਕੇ, ਇਹ ਗੱਲ ਲੈ ਕੇ ਕਿੰਨੇ ਗਰੁੱਪਾਂ 'ਚ ਪਾਉਣੀਆਂ ਪਿਆ। ਦੇਖੋ ਮੈਨੂੰ ਦਿਓ ਪੈਸੇ ਹੁਣ ਜਾਣੀ ਕੀਮਤ ਮੇਰੇ, ਕੀਮਤ ਪਾਓ ਮੇਰੀ, ਦੇਖੋ ਮੈਂ ਤੁਹਾਡੇ ਲਈ ਆਪਣਾ ਆਪ ਕੁਰਬਾਨ ਕੀਤਾ। ਫਿਰ ਅਸੀਂ ਯੋਧੇ ਬਣਦੇ ਹਾਂ ਅਸੀਂ।
ਫਿਰ ਸ਼ਹੀਦ ਬਣ ਜਾਂਦੇ ਅਸੀਂ। ਵੈਲੈਂਟਾਈਨ ਡੇ ਮਨਾਉਂਦੇ ਮਨਾਉਂਦੇ ਵੀ ਕੌਮ ਦੇ ਯੋਧੇ ਬਣ ਜਾਂਦੇ। ਕੀ ਕਸਵੱਟੀਆਂ ਸਾਡੀ ਕੌਮ ਦੀਆਂ, ਕੀ ਤਰੱਕੀ ਕਰੂਗੀ ਕੌਮ ਸਾਡੀ? ਐਡੀ ਦੂਰੋਂ ਤੜਕਾ ਸਵੇਰਾ ਸਾਝਰਾ ਆਇਆ, ਤੈਂ ਫੋਨ ਕਰਿਆ, ਤੂੰ ਕੋਈ ਗੱਲ ਕਰ, ਆਪਣਾ ਪੱਖ ਰੱਖ, ਤੂੰ ਕੋਈ, ਤੂੰ ਲੋਕਾਂ ਦੇ ਮੂਹਰੇ ਆਪਣੀਆਂ ਗੱਲਾਂ ਰੱਖ ਕੇ ਨਿਰ ਉੱਤਰ ਕਰ ਦੇ। ਤੂੰ ਮੈਨੂੰ ਧਮਕੀ ਇਹ ਦੇ ਰਿਹਾ ਵੀ ਤੂੰ ਪੰਜਾਬ ਆ ਕੇ ਗੱਲ ਕਰ, ਪੰਜਾਬ ਆ ਤੂੰ। ਹਾਏ ਰੱਬਾ, ਮੈਂ ਕਹਿੰਦਾ ਮੈਂ ਆਵਾਂ ਪੰਜਾਬ, ਠੀਕ ਹੈ। ਅੰਮ੍ਰਿਤਪਾਲ ਸੀ, ਯੋਧਾ ਸੀ ਉਹ, ਠੀਕ ਹੈ, 10,000 ਬੰਦਾ ਲੈ ਕੇ ਥਾਣੇ ਚਲਾ ਗਿਆ, ਠੀਕ ਹੈ। ਮੇਰੀ ਹੈਸੀਅਤ ਐਸਪੀ ਜਿੰਨੀ ਥੋੜ੍ਹਾ ਹੋਣੀ ਆ। ਮੈਂ ਆ ਗਿਆ ਪੰਜਾਬ, ਮੈਂ ਜਿੱਥੇ ਰਹੂੰਗਾ ਥਾਣੇ ਜਿੰਨੀ ਥੋੜ੍ਹਾ ਮੇਰੀ, ਜੇ ਉੱਥੇ ਵੜ ਸਕਦਾ 10,000 ਬੰਦਾ ਤੇ ਮੇਰਾ ਕਰ ਦਊਗੇ ਉਹ। ਤਾਂ ਉਹ ਤੋਂ ਬਾਅਦ ਜਿੱਡੀ ਹੈਸੀਅਤ ਅੰਮ੍ਰਿਤਪਾਲ ਦੀ ਸੀ, ਉੱਡੀ ਤੇਰੀ ਥੋੜ੍ਹਾ ਹੋਣੀ ਜਗਰਾਉਂ ਵਾਲਿਆ। ਜੇ ਉਹਦੇ ਨਕੇਲ ਐਦਾਂ ਐਨ ਐਦਾਂ ਨੱਥ ਨਹੀਂ ਪਾ ਦਿੰਦੇ ਅਗਲੇ, ਐਦਾਂ ਐਦਾਂ ਤੁਣਕਾ ਖਿੱਚਦੇ, ਬੀਬਾ ਚਲੀਹੇ ਚਲੀਹੇ ਕੱਟਣ ਲੱਗਾ ਹੁਣ ਚੁਪਹਿਰੇ, ਬੀਬਾ ਪੁੱਤ ਬਣਾਤਾ ਕਿ ਨਹੀਂ? ਜੇ ਉਹਦਾ ਇਹ ਹਾਲ ਹੋ ਸਕਦਾ, ਤੁਹਾਡਾ ਕੀ ਹੋਊਗਾ ਜੇ ਧਮਕੀਆਂ ਦਿੰਦੇ ਆ? ਹਮੇਸ਼ਾ ਆਪਣੀ ਔਕਾਤ ਵਿੱਚ ਰਹਿ ਕੇ ਗੱਲ ਕਰਨੀ ਚਾਹੀਦੀ ਆ। ਮੈਂ ਹਰ ਵਾਰ ਕਹਿ ਦਿੰਦਾ ਹੁੰਨਾ, ਤੁਸੀਂ ਲੋਕ ਦੂਜੇ ਦੀ ਬੇਇੱਜ਼ਤੀ ਦੀ ਸਾਡੀ, ਅਸੀਂ ਤਾਂ ਮੈਂ ਤਾਂ ਮਰ ਚੁੱਕਾ ਸੀ, ਮੇਰੀ ਕੀ ਹੈਸੀਅਤ ਆ? ਠੀਕ ਹੈ, ਅਸੀਂ ਕੋਈ ਇਦਾਂ ਹੈਂਕੜ ਦਾ ਛੱਜ ਨਹੀਂ ਬੰਨ੍ਹ ਕੇ ਪਿੱਛੇ ਫਿਰਦੇ ਵੀ ਇਦਾਂ ਕਿਸੇ ਨੇ ਇੰਨੀ ਗੱਲ ਕਹਿਤੀ ਤਾਂ ਬੇਇੱਜ਼ਤੀ ਹੋ ਜਾਣੀ ਆ। ਸਾਨੂੰ ਨਹੀਂ ਇਸ ਗੱਲ ਨਾਲ ਫਰਕ ਪੈਣਾ। ਅਸੀਂ ਤਾਂ ਉਸ ਰਾਹ ਦੇ ਉੱਤੇ ਤੁਰੇ ਹੋਵਾਂ। ਪਤਾ ਆ ਮੈਨੂੰ, ਆਪਣੇ ਆਪ ਦੇ ਵਿੱਚ ਗਰੰਟੀ ਆ, ਜਿਹੜੇ ਬੰਦੇ ਮੇਰੇ ਨੇੜੇ ਆ, ਮੇਰੀ ਵਾਈਫ ਆ, ਬੱਚਾ, ਆਪਣੇ ਪਰਿਵਾਰ ਦੇ ਮੈਂਬਰ ਆ, ਦੋਸਤ ਮਿੱਤਰ ਆ, ਉਹਨਾਂ ਨੂੰ ਪਤਾ ਅਸੀਂ ਕੀ ਗਲਤ ਕਰਦੇ ਆ। ਜਿਹੜੇ ਨਿੱਤ ਦਾ ਜੀਵਨ ਸਵੇਰ ਤੋਂ ਉੱਠ ਕੇ ਸ਼ਾਮ ਤੱਕ ਸਾਨੂੰ ਜੀਂਦਿਆਂ ਨੂੰ ਦੇਖਦੇ ਆ, ਉਹਨਾਂ ਨੂੰ ਪਤਾ ਅਸੀਂ ਕੀ ਅਨਰਥ ਕਰਦੇ ਆ, ਕੀ ਏਜੰਡਾ ਕਿਹਦੇ ਨਾਲ ਬਹਿਣੀ ਉੱਠਣੀ ਆ। ਧਰਤੀ ਤੇ ਜੀਂਦੇ ਹੀ ਹੋਣਗੇ ਨਾ ਬੰਦੇ ਜਿਹੜੇ ਗਲਤ ਬੰਦੇ ਆ, ਜਿਨ੍ਹਾਂ ਦੇ ਨਾਲ ਅਸੀਂ ਮਿਲਦੇ ਆ, ਜਿਨ੍ਹਾਂ ਤੋਂ ਮੈਂ 2 ਨੰਬਰ ਦੇ ਕੰਮ ਕਰਾਉਣਾ, ਜੀਂਦੇ ਹੀ ਹੋਣਗੇ ਨਾ ਉਹ। ਰੋਬੋਟਾਂ ਤੋਂ ਤਾਂ ਕਰਾਉਂਦੇ ਨਹੀਂ ਵੀ ਗਵਾਹੀਆਂ ਨਹੀਂ ਦੇ ਸਕਣਗੇ। ਸਾਨੂੰ ਪਤਾ ਅਸੀਂ ਕੀ ਕਰਦੇ ਆ। ਉਹਦੇ ਬਾਵਜੂਦ ਵੀ ਜੇ ਤੁਸੀਂ ਕਹੋਗੇ, ਮੈਂ ਕਹਿੰਦਾ ਜਿਹੜਾ ਰਾਹ ਤੁਸੀਂ ਅਪਣਾ ਕੇ ਬੈਠੇ ਆ ਨਾ, ਮਤ ਜਾਣਿਓ ਆਉਣ ਵਾਲੀ ਪੀੜ੍ਹੀ ਦੇ ਲਈ, ਆਉਣ ਵਾਲੇ 25-30 ਸਾਲ ਦੇ ਲਈ ਤੁਸੀਂ ਚਾਨਣ ਮਨਾਰਾ ਬਣਨਾ।
ਜਦੋਂ ਕੌਮ ਅੱਜ 100 150 ਸਾਲ ਪੁਰਾਣੀਆਂ ਗੱਲਾਂ, ਜੱਸਾ Singh ਰਾਮਗੜੀਏ ਦਾ, ਜੱਸਾ Singh ਆਹਲੂਵਾਲੀਏ ਦੇ ਨਾਲ ਰੌਲਾ ਪੜ੍ਹਦੀ ਆ ਕੌਮ, ਜਦੋਂ ਸੁੱਖਾ Singh ਮਹਿਤਾਬ Singh ਬਾਰੇ ਪੜ੍ਹਦੀ ਆ, ਫਿਰ ਕੁੜੀ ਮਾਰ ਦਿੱਤੀ ਸੀ ਆਪਣੀ, ਨਵੀਂ ਜੰਮੀ ਹੋਈ ਕੁੜੀ ਮਾਰ ਦਿੱਤੀ ਸੀ ਤੇ ਕੌਮ ਨੇ ਇਹਦੇ ਨਾਲ ਵਰਤਣ ਤੋਂ ਇਨਕਾਰ ਕਰ ਦਿੱਤਾ ਸੀ ਵੀ ਕੁੜੀ ਮਾਰਨਾ ਕੌਮ ਨਹੀਂ ਵਰਤਦੀ। ਜਦੋਂ ਸਮਝੌਤੇ ਹੁੰਦੇ ਆ, ਜਦੋਂ ਬੈਠ ਕੇ ਗੱਲਾਂ ਹੁੰਦੀਆਂ, ਇਤਿਹਾਸ ਪੜ੍ਹਿਆ ਜਾਂਦਾ ਨਾ। ਅੱਜ ਵੀ ਜਦੋਂ ਭਾਈ ਮਨੀ Singh ਦੇ ਨਾਂ ਨਾਲ ਆਉਂਦਾ ਵੀ ਦਿੱਲੀ ਦੇ ਬਾਦਸ਼ਾਹ ਨੇ ਨੰਦ ਲਾਲ ਨੂੰ ਕਹਿ ਕੇ ਭਾਈ ਮਨੀ Singh ਤੋਂ ਬੰਦਾ Singh ਬਹਾਦਰ ਨੂੰ ਚਿੱਠੀ ਲਿਖਵਾਈ ਸੀ ਵੀ ਲੜਾਈ ਨਾ ਕਰ, ਆਤਮ ਸਮਰਪਣ ਕਰ ਦੇ, ਸਮਝੌਤਾ ਕਰ ਲਾ। ਉਹਦੀ ਮਹਾਨਤਾ ਥੋੜ੍ਹਾ ਦੇਖੀ ਜਾਂਦੀ ਹੈ। ਉਸ ਵੇਲੇ ਪੜ੍ਹਨੇ ਵਾਲਾ ਇੱਕ ਤਾਂ ਸੋਚਦਾ ਨਾ ਵੀ ਯਾਰ ਇੱਦਾਂ ਇੱਦਾਂ ਥੋੜ੍ਹਾ ਹੋਣੀ ਚਾਹੀਦੀ ਸੀ, ਉਹ ਤਾਂ ਠੋਕ ਕੇ ਜਵਾਬ ਦੇਣਾ ਚਾਹੀਦਾ। ਦਿੱਲੀ ਬੈਠੇ ਕਾਹਦੇ ਲਈ ਸੀ ਅਸੀਂ? ਤੇ ਤੁਹਾਨੂੰ ਕੀ ਲੱਗਦਾ ਜਦੋਂ ਆਉਣ ਵਾਲੇ 20, 30, 50 ਸਾਲ ਬਾਅਦ ਤੁਹਾਨੂੰ ਪੜ੍ਹਨਾ ਕਿਸੇ ਨੇ, ਤੁਹਾਡੀਆਂ ਰਿਕਾਰਡਿੰਗਾਂ ਸੁਣਨੀਆਂ ਆਨਲਾਈਨ ਕਿਸੇ ਨੇ, ਤੁਹਾਡੇ ਹਾਰ ਪੈਣੇ ਆ ਇਹਨਾਂ ਗੱਲਾਂ ਤੇ? ਤੇ ਗੁਰੂ ਦੇ ਸਿੱਖਾਂ ਨੇ ਬਹੁਤ ਵਧੀਆ ਕੀਤਾ। ਭੀੜ ਦੇ ਰੌਲੇ ਦੇ ਵਿੱਚ ਲਾਲਾ ਲਾਲਾ ਕਰਵਾ ਕੇ, ਲੋਕਾਂ ਨੂੰ ਧਮਕੀਆਂ ਦੇ ਕੇ ਦੀਪ ਸਿੱਧੂ ਵਰਗੇ ਨੂੰ ਭਾਵੇਂ ਤੁਸੀਂ ਸ਼ਹੀਦ ਦਾ ਦਰਜਾ ਦਵਾ ਲਓ, ਪਰ ਜਿੱਦਣ ਕੌਮ ਇਮਾਨਦਾਰ ਹੋਈ, ਜਿੱਦਣ ਬੇਬਾਕੀ ਦੇ ਨਾਲ ਕਿਸੇ ਨੇ ਸੋਚ ਕੇ, ਆਪਣਾ ਦਿਮਾਗ ਵਰਤ ਕੇ ਕਿਸੇ ਨੇ ਸੋਚ ਕੇ ਕਿਹਾ, ਉਹਨੇ ਕਹਿ ਦੇਣਾ ਵੀ ਨਹੀਂ ਨਹੀਂ, ਗੁਰੂ ਗੋਬਿੰਦ Singh ਤਾਂ ਕਹਿੰਦੇ ਸੀ ਕੇਸਾਂ ਤੋਂ ਬਿਨਾਂ ਮੇਰੇ ਸਾਹਮਣੇ ਨਾ ਆਈਂ, ਉਹਨੂੰ ਗੋਦੀ 'ਚ ਕਿੱਦਾਂ ਬਿਠਾ ਸਕਦੇ ਆ ਸ਼ਹੀਦ ਦਾ ਦਰਜਾ? ਇਹ ਤੁਹਾਡੀ ਲੜਾਈ, ਤੁਸੀਂ ਆਪਣੀ ਰਾਜਨੀਤੀ ਦੀ ਲੜਾਈ ਨੂੰ ਲੈ ਕੇ ਤੁਸੀਂ ਲਾਲਾ ਲਾਲਾ ਕਰਕੇ ਉਹਨੂੰ ਕਹਿੰਦੇ ਸ਼ਹੀਦ ਸ਼ਹੀਦ, ਕਿੱਦਾਂ ਸ਼ਹੀਦ ਹੋ ਜਾਊਗਾ ਉਹ, ਕਿੱਦਾਂ ਬਣ ਜਾਊਗਾ? ਆਏ ਦਿਨ ਮੈਂ ਪਹਿਲਾਂ ਵੀ ਗੱਲ ਕਰਦਾ ਸੀ, ਸਤਵੰਤ Singh ਦਾ ਟੱਬਰ, ਬੇਅੰਤ Singh ਦਾ ਟੱਬਰ, ਪੁੱਛ ਕੇ ਤਾਂ ਦੇਖੋ ਕਿਸੇ ਨੂੰ ਵੀ ਬਣਦਾ ਕੀ ਹੈ ਜਦੋਂ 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 ਆ ਕੇ ਖਾਕੀ ਵਰਦੀ ਵਾਲੇ ਤਾਂ ਬੂਹਾ ਖੜਕਾਉਂਦੇ ਆ, ਕਿੰਨਾ ਦਹਿਲ ਪੈਂਦਾ ਮੁੜ ਕੇ। ਅੰਮ੍ਰਿਤਪਾਲ ਦਾ ਚਾਚਾ ਸ਼ਾਇਦ ਉਹਦੇ ਘਰ ਰੇਡ, ਮੱਖਣ Singh ਮੁਸਾਫਰ ਦੇ ਰੇਡ ਪਈ। ਫਿਰ ਜਦੋਂ ਬਹਿੰਦੇ ਆ, ਬਹਿ ਕੇ ਕੈਮਰੇ ਮੂਹਰੇ, ਹਾਏ ਹਾਏ ਰੱਬਾ ਧੱਕਾ ਸਾਡੇ ਨਾਲ ਤਾਂ ਹਕੂਮਤ ਨੇ ਧੱਕਾ ਕੀਤਾ, ਆ ਭੁੱਲ ਜਾਂਦਾ। ਅਸੀਂ ਐਟੀਟਿਊਡ ਕਿਹੜਾ ਲੈ ਕੇ ਬੈਠੇ ਹਾਂ? ਇਸ ਤਾਂ ਘਰ ਜਾ ਕੇ ਚਾਹੇ ਇੰਡੀਆ ਹੋਵੇ ਚਾਹੇ New Zealand ਹੋਵੇ, ਗੁਰੂ ਕੇ ਲਾਲ ਬਦਲਾ ਲੈਂਦੇ ਆ। ਉਹ ਟੋਨ ਫੇਰ ਐਦਾਂ ਮਰ ਜਾਂਦੀ, ਐਦਾਂ ਮਰ ਜਾਂਦੀ ਟੋਨ। ਹਾਏ ਰੱਬਾ ਮੈਂ ਤਾਂ ਸ਼ਰੀਫ, ਮੈਂ ਤਾਂ ਗਊ ਦਾ ਜਾਇਆ, ਇਹ ਤਾਂ ਕੀਤਾ ਹੀ ਨਹੀਂ ਕੁਛ। ਮੈਂ ਹਰ ਵਾਰ ਕਹਿੰਦਾ ਹੁੰਨਾ, ਦੋ ਟਾਈਮ ਸ਼ੁਕਰਾਨਾ ਕਰਿਆ ਕਰੋ।